ਹਾਂਜੀ ਕਾਹਲੋਂ ਸਾਹਿਬ, ਹੁਣ ਆਪਾਂ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਦੱਸੀਏ ਕਿ ਤੁਹਾਡੇ ਕਲੱਬ ਦਾ ਨਾਂ ਕੀ ਹੈ ਜੀ?
ਹਾਂਜੀ, ਉਹਦਾ ਨਾਂ ਅਸੀਂ ਰੱਖਿਆ ਸੀਗਾ ਜੀ, ਆਪਾਂ ਪੰਜਾਬ ਤੋਂ ਆਏ ਹਾਂ ਜੀ ਅਤੇ ਪੰਜਾਬ ਨਾਲ ਹੀ ਪੰਜਾਬੀ ਲਈ ਜਿਉਣਾ ਜੀ ਆਪਾਂ ਅਤੇ ਪੰਜਾਬੀ ਲਈ ਹੀ ਮਰਨਾ ਜੀ। ਅਤੇ ਅਸੀਂ ਦੇਖਿਆ ਵੀ ਜਦੋਂ ਆਪਾਂ ਪੰਜਾਬ ਦਾ ਨਾਂ ਹੀ ਆਪਾਂ ਕਿਉਂ ਨਾ ਰੱਖੀਏ ਜੀ। ਆਪਾਂ ਜੋ ਕੋਈ ਵੀ ਐਕਟੀਵਿਟੀ ਕਰਾਉਣੀ ਹੈ, ਕੁਛ ਵੀ ਕਰਾਉਣਾ, ਪਹਿਲਾਂ ਆਪਣਾ ਨਾਂ ਪਹਿਲਾਂ ਬੋਲਣਾ ਚਾਹੀਦਾ ਵੀ ਪੰਜਾਬੀ ਪੰਜਾਬ ਜੀ। ਅਤੇ ਉਹਦੇ ਕਰਕੇ ਫਿਰ ਅਸੀਂ ਸਾਰਿਆਂ ਨੇ ਸੋਚ ਵਿਚਾਰ ਕਰਕੇ ਪੰਜਾਬੀ ਯੂਥ ਕਲੱਬ ਕੈਨਬਰਾ, ਅਸੀਂ ਉਹ ਯੂਥ ਵੀ ਅਸੀਂ ਨਾਲ ਜੋੜਿਆ ਜੀ ਅਤੇ ਕਲੱਬ ਅਸੀਂ ਨਾਲ ਇਹਨਾਂ, ਤਾਂ ਅਸੀਂ ਇਹਦਾ ਨਾਂ ਦਾ ਰੱਖਿਆ ਜੀ ਇੱਥੇ ਦਾ।
ਬਹੁਤ ਵਧੀਆ ਨਾਂ ਜੀ, ਪੰਜਾਬੀ ਯੂਥ ਕਲੱਬ ਕੈਨਬਰਾ।
ਹਾਂਜੀ, ਕਲੱਬ ਕੈਨਬਰਾ, ਕੈਨਬਰਾ ਜੀ।
ਠੀਕ ਹੈ।
ਕੈਨਬਰਾ 'ਚ ਫਿਰ ਅਸੀਂ ਆਪਦਾ ਰਹਿ ਰਹੇ ਹਾਂ, ਸਾਨੂੰ ਸਾਰਾ ਕੁਛ ਕੈਨਬਰਾ ਨੇ ਹੀ ਦਿੱਤਾ ਹੈਗਾ, ਰਹੇ ਹਾਂ ਅਤੇ ਉਹ ਅਸੀਂ ਉਹ ਵੀ ਨਾਲ ਜੋੜਿਆ। ਕਰਮ ਅਤੇ ਅਤੇ ਜਨਮ ਭੂਮੀ ਦੋਨੇ ਅਸੀਂ ਜੋੜ ਕੇ ਫਿਰ ਇਹ ਰੱਖਿਆ ਤਾਂ ਕਰਕੇ।
ਪਿਆਰੇ ਦਰਸ਼ਕੋ, ਜਨਮ ਭੂਮੀ ਨੂੰ ਕਰਮ ਭੂਮੀ ਨਾਲ ਜੋੜਨਾ ਇਹ ਵੱਡੀ ਗੱਲ ਆ, ਚੰਗੀ ਸੋਚ ਆ ਤੇ ਵਧੀਆ ਸੋਚ ਦੇ ਵਧੀਆ ਨਤੀਜੇ ਸਾਹਮਣੇ ਆਉਂਦੇ ਆ। ਤੇ ਇਹ ਜਿਹੜਾ ਟੂਰਨਾਮੈਂਟ ਤੁਸੀਂ ਕਰਾਉਣ ਜਾ ਰਹੇ ਆ ਜੀ, ਇਹ ਕਿੰਨੀ ਤਰੀਕ ਨੂੰ ਆ ਟੂਰਨਾਮੈਂਟ ਜੀ?
ਇਹ ਟੂਰਨਾਮੈਂਟ ਸੱਤ ਸਤੰਬਰ ਸੰਡੇ ਵਾਲੇ ਦਿਨ ਰੱਖਿਆ ਜੀ। ਅਤੇ ਪਹਿਲਾਂ ਸਾਨੂੰ ਸੀਗਾ ਵੀ ਸੈਟਰਡੇ ਦਾ ਰੱਖ ਲਈ, ਸੈਟਰਡੇ ਤੋਂ ਚਲੋ ਆਪਣਾ ਭਾਈਚਾਰਾ ਜਾਂ ਕੰਮਾਂ ਵਾਲੇ ਨੇ ਜੀ, ਅਤੇ ਉਹਦੇ ਕਰਕੇ ਫਿਰ ਸੰਡੇ ਨੂੰ ਸਾਰੇ ਫਰੀ ਹੁੰਦੇ ਨੇ ਜੀ, ਛੁੱਟੀ ਹੁੰਦੀ ਹੈ, ਕੁਛ ਕੁ ਘਰ ਗੁਰੂ ਘਰ ਜਾਂਦੇ ਨੇ ਜਾਂ ਉਹ, ਉਹਦੇ ਕਰਕੇ ਅਸੀਂ ਸੱਤ ਸਤੰਬਰ ਸੰਡੇ ਵਾਲੇ ਦਿਨ ਟੇਲਰ ਗਰਾਊਂਡ ਦੇ ਵਿੱਚ ਰੱਖਿਆ ਜੀ ਇਹ, ਜਿੱਥੇ ਕਿ ਆਪਣਾ ਪੰਜਾਬੀਆਂ ਦਾ ਗੜ੍ਹ ਹੈ ਜੀ ਅਤੇ ਜ਼ਿਆਦਾਤਰ ਪੰਜਾਬੀ ਬਜ਼ੁਰਗ ਇੱਥੇ ਵੋਕ ਕਰਦੇ ਮਿਲਦੇ ਨੇ ਜੀ, ਫਿਰ ਉੱਥੇ ਰੱਖ ਲਿਆ ਜੀ, ਤਾਂ ਕਰਕੇ ਅਸੀਂ ਫਿਰ ਸੱਤ ਸਤੰਬਰ ਨੂੰ ਰੱਖਿਆ ਜੀ।